ਪੀ ਐਸ ਪੀ ਸੀ ਐਲ, ਪੀ ਐਸ.ਟੀ ਸੀ ਐਲ ਸਬ ਅਰਬਨ ਮੰਡਲ ਅੰਮ੍ਰਿਤਸਰ ਦੇ ਪ੍ਰਧਾਨ ਮਹਿੰਦਰ ਸਿੰਘ ਖੈਹਰਾ ਦੀ ਅਗਵਾਈ ਹੇਠ ਮਜੀਠਾ ਬਿਜਲੀ ਦਫ਼ਤਰ ਕੰਪਲੈਕਸ ਵਿਖੇ ਵਿਸ਼ਾਲ ਇਕੱਤਰਤਾ ਕੀਤੀ ਗਈ, ਜਿਸ ਵਿੱਚ ਸਰਕਲ ਪ੍ਰਧਾਨ ਕਰਮ ਸਿੰਘ ਰਾਜਾਸਾਂਸੀ ਅਤੇ ਈਸਟ ਮੰਡਲ ਸਕੱਤਰ ਬਲਵਿੰਦਰ ਸਿੰਘ ਨਾਗਕਲਾ ਨੇ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਵੱਖ-ਵੱਖ ਬੁਲਾਰੇ ਆਗੂਆਂ ਵੱਲੋਂ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦਿਆਂ ਦੱਸਿਆ ਗਿਆ ਕਿ ਪੈਨਸ਼ਨਰਸ ਐਸੋਸੀਏਸ਼ਨ ਸਟੇਟ ਕਮੇਟੀ ਦੀ ਕਾਲ ਤੇ ਬੀਤੇ ਦਿਨੀ ਸਮੁੱਚੇ ਪੰਜਾਬ ਵਿੱਚ ਸਰਕਲ ਪੱਧਰੀ ਧਰਨੇ ਦੇ ਕੇ ਉਪ ਮੁੱਖ ਇੰਜੀਨੀਅਰਾਂ ਰਾਹੀਂ ਸੋਲਾਂ ਮੰਗਾਂ ਦਾ ਮੰਗ ਪੱਤਰ ਪਾਵਰਕਾਮ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ ਨੂੰ ਭੇਜ ਕੇ ਮੰਗ ਕੀਤੀ ਗਈ ਕਿ ਜਲਦ ਤੋਂ ਜਲਦ ਮੀਟਿੰਗ ਦੇ ਕੇ ਪੈਨਸ਼ਨਰਸ ਮੰਗਾਂ ਦਾ ਹੱਲ ਕੀਤਾ ਜਾਵੇ। ਅਫਸੋਸ ਕਿ ਮੰਗ ਪੱਤਰ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਜਿਸ ਕਾਰਨ ਜਥੇਬੰਦੀ ਨੂੰ ਮਜਬੂਰ ਹੋ ਕੇ ਸੱਤ ਨਵੰਬਰ ਨੂੰ ਪਟਿਆਲਾ ਹੈੱਡ ਆਫਿਸ ਸਾਹਮਣੇ ਵਿਸ਼ਾਲ ਰੋਸ ਪ੍ਰੋਟੈਸਟ ਕੀਤਾ ਜਾਵੇਗਾ। ਇਸ ਮੌਕੇ ਰਾਮ ਲੁਭਾਈਆ ਮਜੀਠਾ, ਜੋਗਿੰਦਰ ਸਿੰਘ ਸੋਹੀ, ਗੁਰਨਾਮ ਸਿੰਘ ਡੱਡੀਆ, ਜਗੀਰ ਸਿੰਘ ਸੋਹੀ, ਦਲਵਿੰਦਰ ਸਿੰਘ ਸੁਪਾਰੀਵਿੰਡ, ਸੁਭਾਸ਼ ਅੰਮ੍ਰਿਤਸਰੀਆ, ਦਰਸ਼ਨ ਕੁਮਾਰ ਕਲੇਰ, ਰਵੇਲ ਸਿੰਘ ਗੋਸਲ ਤੇ ਬਲਵਿੰਦਰ ਸਿੰਘ ਰਾਮਦਵਾਲੀ ਮੌਜੂਦ ਸਨ।
ਅਸੀਂ ਪਿਛਲੇ ਸਮੇਂ ਦੌਰਾਨ ਸਮੁੱਚੇ ਪੰਜਾਬ ਦੇ ਉਪ ਮੁੱਖ ਇੰਜੀਨੀਅਰਾਂ ਰਾਹੀਂ ਮੰਗ ਪੱਤਰ ਸੋਲਾਂ ਮੰਗਾਂ ਦਾ ਪਾਵਰਕਾਮ ਦੀ ਮੈਨੇਜਮੈਂਟ ਤੇ ਚੇਅਰਮੈਨ ਨੂੰ ਭੇਜਿਆ ਕਿ ਸਾਨੂੰ ਜਲਦ ਤੋਂ ਜਲਦ ਸਟੇਟ ਕਮੇਟੀ ਨੂੰ ਮੀਟਿੰਗ ਦੇ ਕੇ ਮੰਗਾਂ ਮਸਲਿਆਂ ਦਾ ਹੱਲ ਕੀਤਾ ਜਾਵੇ। ਇੰਨੀ ਦੇਰ ਉਡੀਕਣ ਦੇ ਬਾਵਜੂਦ ਨਾ ਸਾਨੂੰ ਮੀਟਿੰਗ ਮਿਲੀ ਆ, ਨਾ ਮੰਗਾਂ ਦਾ ਹੱਲ ਹੋਇਆ, ਤੇ ਸਾਡੀ ਸੂਬਾ ਕਮੇਟੀ ਪੈਨਸ਼ਨਰ ਐਸੋਸੀਏਸ਼ਨ ਨੇ ਫੈਸਲਾ ਕੀਤਾ ਕਿ ਸੱਤ ਨਵੰਬਰ ਨੂੰ ਪਟਿਆਲੇ ਹੈੱਡ ਆਫਿਸ ਸਾਹਮਣੇ ਲਾਮਿਸਾਲ ਮੁਜ਼ਾਹਰਾ ਕਰਾਂਗੇ, ਜਿਹਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਪਾਵਰਕਾਮ ਮੈਨੇਜਮੈਂਟ ਨੂੰ ਦੀ ਹੋਵੇਗੀ। ਅੱਜ ਅਸੀਂ ਸਬਅਰਬਨ ਮੰਡਲ ਅੰਮ੍ਰਿਤਸਰ ਦੀ ਮੀਟਿੰਗ ਕਰਕੇ ਸਾਥੀਆਂ ਨੂੰ ਦੱਸ ਰਹੇ ਹਾਂ ਕਿ ਸੱਤ ਨਵੰਬਰ ਨੂੰ ਪਟਿਆਲੇ ਅਸੀਂ ਜਾਣਾ, ਸਾਥੀਆਂ 'ਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ। ਇਹ ਤੋਂ ਬਾਅਦ ਅਸੀਂ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਦੇ ਸੱਦੇ ਤੇ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਤੇ ਧੂਰੀ ਵਿਖੇ ਲਾਮਿਸਾਲ ਮੁਜ਼ਾਹਰਾ ਕਰਾਂਗੇ। ਉਹਦੀ ਵੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਊਗੀ। ਅਸੀਂ ਜਿਹੜਾ ਪੰਜਾਬ ਸਰਕਾਰ ਨੇ ਕੇਂਦਰ ਦੇ ਇਸ਼ਾਰਿਆਂ ਤੇ ਬਿਜਲੀ ਸੋਧ ਬਿੱਲ ਵੀਹ ਸੌ ਪੰਜੀ ਲਿਆ ਕੇ ਸਾਡੇ ਪੂਰੇ ਭਾਰਤ ਦੇ ਬਿਜਲੀ ਕਾਮਿਆਂ ਦੇ ਰੁਜ਼ਗਾਰ ਦਾ ਉਜਾੜਾ ਕਰਨਾ ਤੇ ਸਾਡੇ ਜਿਹੜੇ ਬੱਤੀ ਮਹਿੰਗੀ ਕਰਨੀ ਆ, ਪੂਰੇ ਦੇਸ਼ ਸਮਾਰਟ ਮੀਟਰ ਲਾ ਕੇ ਬੱਤੀ ਇੰਨੀ ਮਹਿੰਗੀ ਹੋ ਜਾਣੀ ਆ ਕਿ ਸਾਡੇ ਕੋਲ ਬਿੱਲ ਭਰਨੇ ਬਹੁਤ ਔਖੇ ਹੋਣੇ ਆ। ਇਸ ਲਈ ਅੱਜ ਦੇ ਅਸੀਂ ਪਲੇਟਫਾਰਮ ਤੋਂ ਮੁਲਾਜ਼ਮਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਵਿਦਿਆਰਥੀਆਂ ਨੂੰ, ਹਰ ਇੱਕ ਨੂੰ ਸੱਦਾ ਦਿੰਦੇ ਹਾਂ। ਇਹ ਅਸੀਂ ਇਕੱਲੇ, ਕੋਈ ਵੀ ਜਥੇਬੰਦੀ ਇਕੱਲਿਆਂ ਬਿਜਲੀ ਸੋਧ ਬਿੱਲ ਵਾਪਸ ਨਹੀਂ ਕਰਾ ਸਕਦੀ। ਸਾਰਿਆਂ ਨੂੰ ਇਸ ਵੇਲੇ ਲੋੜ ਆ। ਇਹਦਾ ਪ੍ਰਭਾਵ ਪੂਰੇ ਦੇਸ਼ ਤੇ ਪੈਣਾ, ਪੂਰੇ ਪੰਜਾਬ ਤੇ ਪੈਣਾ। ਸਾਰੇ ਪੰਜਾਬ ਦੇ ਮਿਹਨਤਕਸ਼ ਲੋਕਾਂ ਨੂੰ ਸਾਡੀ ਬੇਨਤੀ ਆ ਕਿ ਆਓ ਇਕੱਠੇ ਹੋ ਕੇ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਦੇ ਖਿਲਾਫ ਸੰਘਰਸ਼ ਲੜ ਕੇ ਬਿਜਲੀ ਸੋਧ ਬਿੱਲ ਵੀਹ ਸੌ ਪੰਜੀ ਨੂੰ ਵਾਪਸ ਕਰਾਈਏ।